ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੱਜ ਆਪਣੇ ਭਰਾਵਾਂ ਨਾਲ ਕੁਝ ਬੇਨਤੀ ਕਰਨੀ ਚਾਹਣਾ ਜੋ ਸਰਕਾਰਾਂ ਦੇ ਬਲਬਲੇ ਬਣੇ ਹੋਏ ਨੇ ਪਿੰਡਾਂ ਦੇ ਵਿੱਚ ਲੋਕਾਂ ਨੂੰ ਮੂਰਖ ਬਣਾਉਣ ਦੇ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਹੀਂ ਪੱਥਰ ਰੱਖੇ ਜਾ ਰਹੇ ਨੇ ਜਾਂ ਛੋਟੇ-ਛੋਟੇ ਕਮਰੇ ਜਦ ਬਾਥਰੂਮਾਂ ਦੇ ਅਧ்கਾਟਨ ਕਰੇ ਜਾ ਰਹੇ ਨੇ ਉਹਨਾਂ ਬਾਰੇ ਮੈਂ ਸੁਟਣ ਵਾਲ ਕੋਈ ਗੱਲ ਕਰਨੀ ਚਾਹਣਾ ਜੋ ਗੱਲ ਨੂੰ ਸੁਣ ਕੇ ਸੱਚੀ ਵੀ ਲੱਗੀ ਤੇ ਗੱਲ ਮੰਨੂ ਵੀ ਲੱਗੀ ਬਾਅਦ ਕੇ ਆਉਣ ਵਾਲਾ ਸਮਾਂ ਇਹ ਸੱਚ ਹੋਵੇਗਾ ਦੇਖੋ ਮੈਨੂੰ ਇੱਕ ਅਖੀਰ ਸਾਧੂ ਮਿਲਿਆ ਗੱਲਾਂ ਵੀ ਬਹੁਤ ਡੂੰਘੀਆਂ ਕਰਦਾ ਸੀ ਤੇ ਬਹੁਤ ਗਿਆਨਤੀ ਨੇ ਹੰਗ ਟਾਇਰ ਸਾਧੂ ਵੀ ਤੇ ਇੱਕ ਘੋੜਿਆਂ ਦੀ ਸੇਵਾ ਵੀ ਉਹ ਬਹੁਤ ਸਰਦਾਂ ਨਾਲ ਕਰਦਾ ਉਹ ਚੰਡੀਗੜ੍ਹ ਧਰਨੇ ਦੇ ਵਿੱਚ ਵੀ ਜਿੱਥੇ ਬੰਦੀ ਸਿੰਘਾ ਵਾਲਾ ਧਰਨਾ ਉੱਥੇ ਵੀ ਸੇਵਾ ਕਰਦਾ ਹੋਰ ਵੀ ਜੇ ਖੇਤਰ ਨੂੰ ਸੇਵਾ ਦਾ ਮੌਕਾ ਮਿਲਦਾ ਉਹ ਜਾਦੇ ਘੋੜਿਆਂ ਦੇ ਵਿੱਚ ਆਪਣੀ ਸੇਵਾ ਲਾ ਕੇ ਖੁਸ਼ ਰਹਿੰਦਾ ਮੈਨੂੰ ਉਹ ਸਿੰਘ ਦੀਆਂ ਗੱਲਾਂ ਬਹੁਤ ਚੰਗੀਆਂ ਲੱਗੀਆਂ ਮੈਂ ਇੱਕ ਕਿਸਮ ਦਾ ਉਹਨੂੰ ਸਿੰਘ ਫਕੀਰ ਹੀ ਕਹੂੰਗਾ ਜੋ ਰਾਜਨੀਤੀ ਬਾਰੇ ਤੇ ਲੋਕਾਂ ਬਾਰੇ ਜੋ ਨੂੰ ਗਿਆਨ ਤੇ ਸੋਚ ਤੋਂ ਬਾਹਰ ਦੀਆਂ ਗੱਲਾਂ ਜੋ ਗੱਲਾਂ ਉਹ ਕਰ ਰਿਹਾ ਸੀ ਬਸ ਤੋਂ ਬਾਹਰ ਨੇ ਕਾਰਨ ਉਹਨੇ ਇੱਕ ਗੱਲ ਕਹੀ ਜਿਹੜੀ ਮੇਰੇ ਮਨ ਨੂੰ ਵੀ ਲੱਗੀ ਤੁਸੀਂ ਕਹਿੰਦਾ ਸਰਕਾਰਾਂ ਬਣੀਆਂ ਨੇ ਸਰਕਾਰਾਂ ਗਈਆਂ ਨੇ ਪਹਿਲੀਆਂ ਸਰਕਾਰਾਂ ਬਣੀਆਂ ਤੀਆਂ ਉਪਖਾਨੇ ਪਿੰਡਾਂ ਦੇ ਵਿੱਚ ਛੋਟੇ ਛੋਟੇ ਬਣਾਉਣ ਲੱਗੀਆਂ 2-2 3-3 ਘਰਾਂ 4-4 ਘਰਾਂ ਦੇ ਇੱਕ ਸਾਂਝਾ ਖਾਣਾ ਬਣਾਉਣ ਦੇ ਵੀ ਲੋਕ ਉੱਥੇ ਬਾਹਰ ਅੰਦਰ ਜਾਂਦੇ ਆਉਂਦੇ ਸੀ ਉਸ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਘਰਾਂ ਦੇ ਵਿੱਚ ਲੋਕਾਂ ਨੂੰ ਬਣਾਉਣ ਲਈ ਪੈਸੇ ਦਿੱਤੇ ਵੀ ਬਾਹਰ ਜਾਣ ਆਉਣ ਤੋਂ ਬੰਦ ਕੀਤਾ ਉਸ ਤੋਂ ਉਸੇ ਤਰ੍ਹਾਂ ਚੱਲਦਾ ਚੱਲਦਾ ਉਹ ਸਕੂਲਾਂ ਦੇ ਵਿੱਚ ਚਲੋ ਸਕੂਲਾਂ ਦੇ ਵਿੱਚ ਤਾਂ ਚੀਜ਼ਾਂ ਦੀ ਜ਼ਰੂਰਤ ਹੈ ਬੱਚੇ ਖੱਤਿਆ ਚ ਨਹੀਂ ਜਾ ਸਕਦੇ ਸਕੂਲਾਂ ਦੇ ਵਿੱਚੇ ਜਾਣਾ ਕਾਰਨ ਕੀ ਆ ਪਰ ਸਰਕਾਰ ਨੇ ਉਹ ਉਭਾਰ ਇੰਨਾ ਕਿ ਦਿੱਤਾ ਉਹ ਚੀਜ਼ ਨੂੰ ਜਾਗਰਤ ਇਹ ਨਾ ਕਰਤਾ ਵੀ ਸਰਕਾਰ ਦਾ ਕੱਲਾ ਪਖਾਨਿਆ ਵੀ ਚੋਰ ਲੱਗ ਗਿਆ ਵੀ ਬਸ ਅਸੀਂ ਉਹੀ ਬਣਾ ਰਿਹਾ ਇੱਕ ਉਹਨਾਂ ਦੇ ਵਿਧ ਘਾਟਨ ਕਰ ਰਹੇ ਨੇ ਤਾਂ ਗੱਲ ਕਹੀ ਬਹੁਤ ਲੋਕਾਂ ਦੇ ਗੱਲ ਮੰਨੂ ਵੀ ਲੱਗੂ ਬਹੁਤ ਇਹ ਗੱਲ ਨੂੰ ਹੋਰ ਪਾਸੇ ਵੀ ਲੈ ਜਾਣਗੇ ਆਉਣ ਵਾਲਾ ਸਮਾਂ ਐਸੇ ਤਰ੍ਹਾਂ ਦੀ ਪ੍ਰਵਰਤੀ ਦੁਨੀਆ ਤਿਆਰ ਰਹੀ ਆ ਵੀ ਲੋਕ ਗੁਰੂ ਰავლੇ ਵੀ ਨਹੀਂ ਰਹੇ ਗੁਰੂ ਨਾਲੋਂ ਟੁੱਟ ਵੀ ਰਹੇ ਨੇ ਤੇ ਗੁਰੂ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਵੀ ਨਹੀਂ ਲੋਕ ਮੌਕੇ ਦਾ ਵਿਸ਼ਵਾਸ ਦੇ ਦੇ ਨੇ ਜੇ ਕਿਸੇ ਸਾਧੂ ਨੇ ਚਾਰ ਬੰਦੇ ਨੂੰ ਸਿੱਧੇ ਰਸਤੇ ਪਾਤਾ ਤਾਂ ਲੋਕ ਉਤਰ ਨੂੰ ਚੱਲ ਪਏ ਵੀ ਬਾਬੇ ਨੇ ਫਰਾਂ ਦੇ ਮੁੰਡਾ ਦੇ ਤਾਂ ਜਾਂ ਬਾਬੇ ਨੇ ਕਿਸੇ ਦਾ ਕੰਮ ਤਰੱਕੀ ਚ ਹੋ ਗਿਆ ਜਵੇਂਦਰ ਜੀ ਦਿਨੇਕੂ ਇੱਧਰ ਗਿਆ ਸੀ ਕਿ ਸਾਧੂ ਕੋਲ ਅਪੀ ਸਵਰਤਾਮ ਬਹੁਤ ਸਾਡੇ ਸਿੱਖ ਲੋਕ ਉਧਰੋਂ ਜਾਣ ਲੱਗੇ ਨੇ ਵੀਂਦਰਜੀਤ ਨਿੱਕੂ ਦਾ ਕੀ ਹੋ ਗਿਆ ਪਰ ਉਹਨੇ ਫਿਟ ਲਾਣ ਦੀ ਸਾਨੂੰ ਸਭ ਨੂੰ ਪਤਾ ਵੀ ਕਿਵੇਂ ਕਿਵੇਂ ਲਈ ਤੇ ਜਿਵੇਂ ਹੁਣ ਆਪਣੀ ਨਿਗਾ ਦੇ ਵਿੱਚ ਇੱਕ ਹੋਰ ਬਾਬਾ ਆਇਆ ਸੀ ਇਹ ਦਰਦਾਕ ਬਠੰਡੇ ਕੰਨੀ ਦਾ ਮੋਕੂ ਜੋ ਖੇਤੀ ਵੀ ਕਰਦਾ ਤੇ ਉਹ ਸਾਧ ਵੀ ਬਣ ਗਿਆ ਦੀ ਉਹਦੀ ਬੱਤੀ ਦਿੰਦਾ ਜੋ ਕਹਿੰਦਾ ਜੋ ਮੈਂ ਗੱਲ ਕੱਢਦਾ ਉਹ ਸੱਚੀ ਹੁੰਦੀ ਆ ਲੋਕ ਉਧਰ ਨੂੰ ਵੀ ਜਾਣ ਲੱਗੇ ਉਹਦੇ ਘੇਟਾਂ 'ਚ ਵੀ ਬਹੁਤ ਬਹੁਤ ਵੱਡੀਆਂ ਮਹਿਫਲਾਂ ਸੱਜਣ ਲੱਗ ਜਾਂਦੀਆਂ ਲੋਕ ਨੇਰੇ ਸਵੇਰੇ ਆਉਣ ਲੱਗੇ। ਉਹੀ ਗੱਲਾਂ ਕਰਦਾ ਕਰਾਉਂਦਾ ਵੀ ਲੋਕਾਂ ਦਾ ਮਨ ਅਤਲ ਸੱਜਾ ਕਦੇ ਸ਼ਾਂਤ ਨਹੀਂ ਹੈਗਾ। ਕਿਉਂ ਨਹੀਂ ਸ਼ਾਂਤ? ਉਹ ਕਹਿੰਦਾ ਆਪਣੇ ਘਰਾਂ ਦੇ ਵਿੱਚੋਂ ਗੁਰੂ ਮਹਾਰਾਜ ਦੀ ਬਖਸ਼ਿਸ਼ ਖਤਮ ਹੋ ਗਈ। ਸੁੱੱਚੇ ਮਨੀ ਘਰਾਂ ਦੇ ਵਿੱਚ ਰਹੀ ਘਰਾਂ ਦੇ ਵਿੱਚ ਬਦਬੂ ਹੋ ਗਈ। ਘਰਾਂ ਦੇ ਵਿੱਚ ਬੈਠਣ ਨੂੰ ਸਫਾਈ ਨਹੀਂ ਹੈਗੀ। ਘਰਾਂ ਦੇ ਵਿੱਚ ਸਿਮਰਨ ਕਰਨ ਨੂੰ ਕੋਈ ਥਾਂ ਨਹੀਂ ਹੈਗਾ ਲੋਕ ਭਟਕ ਰਹੇ ਨੇ ਲੋਕ ਅੱਗੇ ਬਾਥਰੂਮ ਫਲਸ਼ ਬਣਦੀ ਦੀ ਘਰ ਤੋਂ ਦੂਰ ਮਨ ਲਾਲਾ ਬਾਹਰਲੇ ਘਰੇ ਬਣਾ ਅੰਦਰ ਦੀ ਜਾਂ ਜਿੱਥੇ ਅਗਲੇ ਰਹਿੈਸੀ ਕਮਰੇ ਨੇ ਉਤੋਂ ਦੂਰ ਇੱਕ ਕੂਂਜੇ ਦੇ ਸਾਈਡ ਤੇ ਮਨ ਲਾਲਾ ਬਾਥਰੂਮ ਫਲਸ਼ ਬਣਾ ਦਾ ਉਹ ਚੀਜ਼ਾਂ ਹੌਲੀ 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 ਆਪਣੇ ਬੈਡਰੂਮਾਂ ਦੇ ਵਿੱਚ ਆ ਗੀਆਂ ਆਪਣੇ ਕਿਚਨ ਦੇ ਨੇੜੇ ਤੱਕ ਆ ਗੀਆਂ ਉਥੇ ਬਣਾਉਣੇ ਆ ਆਪਾਂ ਉਥੇ ਖਾਣੇ ਆ ਆਪਾਂ ਉਥੇ ਠਾਕਦੇ ਆ ਆਪਾਂ ਉਹ ਸਾਰਾ ਇੱਕ ਸਥਾਨ ਇਕੱਠਾ ਹੋ ਗਿਆ ਜਿਹਦੇ ਵਿੱਚੋਂ ਗੁਰੂ ਮਹਾਰਾਜ ਲੋਕਾਂ ਤੇ ਗੱਲੋਂ ਰੱਬ ਕਰੋਪਾ ਵੀ ਤੁਸੀਂ ਰੱਬ ਨੂੰ ਸਰਦਾ ਨਾਲ ਆਪਣੇ ਘਰ 'ਚ ਨਹੀਂ ਰੱਖਿਆ ਤੇ ਆਪਣੇ ਆਪ ਨੂੰ ਸੁੱਖ ਦੇਣ ਲਈ ਸਭ ਕੁਝ ਨੇੜੇ ਕਰ ਲਿਆ ਸੋ ਨੂੰ ਬੈੱਡ ਤੋਂ ਉੱਠ ਕੇ ਦੂਰ ਜਾਣਾ ਪਵੇ ਇਹ ਚੀਜ਼ ਨੂੰ ਤੁਸੀਂ ਨੇੜੇ ਹੀ ਕਰ ਲਿਆ ਪਰ ਮੈਂ ਗੱਲ ਨੂੰ ਨੇੜੇ ਨਵੇੜ ਦਾ ਹੋਇਆ ਬੜੀ ਲੰਬੀ ਨਾਲ ਜਾ ਮਾ ਉਹ ਕਹਿੰਦਾ ਐਸਾ ਦਿਣਾਉਣਾ ਮਹਾਰਾਜ ਦਾ ਐਸੀ ਬਾਕਸਸ ਹੋਣੀਆਂ ਇਹ ਲੋਕਾਂ ਨੂੰ ਘਰਾਂ ਦੇ ਵਿੱਚੋਂ ਬਾਥਰੂਮ ਟਾਉਣੇ ਪੈਣੇ ਨੇ ਲੋਕਾਂ ਨੂੰ ਰੱਬ ਨੂੰ ਪਾਉਣ ਲਈ ਬਾਹਰ ਖੱਤਿਆਂ ਦੇ ਵਿੱਚ ਜਿਵੇਂ ਪਹਿਲਾਂ ਵਾਗਲੇ ਚਾਰ ਦਵਰੇ ਬਣਿਆ ਤੇ ਉਸੇ ਤਰ੍ਹਾਂ ਬਣਾਉਣੇ ਪੈਣੇ ਨੇ ਜਿਹੜੇ ਲੋਕਾਂ ਦੇ ਅੰਦਰ ਰੱਬ ਦਾ ਸਤਕਾਰ ਹੋਊਗਾ ਬਿਮਾਰੀ ਇਸ ਤਰ੍ਹਾਂ ਨਿਕਲੂਗੀ ਜਿਸ ਦਿਨੇ ਘਰਾਂ ਦੇ ਵਿੱਚੋਂ ਖਤਮ ਹੋਊਗਾ ਸਭ ਕੁਝ ਅੱਗੇ ਨਾਲੀਆਂ ਕੱਚੀਆਂ ਦੀਆਂ ਨਾਲੀਆਂ ਦੇ ਵਿੱਚ ਬਾਥਰੂਮਾਂ ਦਾ ਪਾਣੀ ਜਾਂਦਾ ਸੀ ਉਹ ਨਾਲੀਆਂ ਦੇ ਵਿੱਚ ਕੱਚੀਆਂ ਦੇ ਵਿੱਚ ਨਿੱਤਰ ਜਾਂਦਾ ਸੀ ਮੈਲ ਜੋ ਵਿਚਮੜਾ ਮੋਟਾ ਸਾਬਣ ਉਹ ਸਭ ਥੱਲੇ ਵਹਿ ਜਾਂਦਾ ਸੀ ਨਿੱਤਰ ਕੇ ਪਾਣੀ ਟੋਪੇ ਦੇ ਵਿੱਚ ਚਲਾ ਜਾਂਦਾ ਸੀ ਉਹਨੂੰ ਟੋਪਾ ਪਾਣੀ ਨੂੰ ਪੀ ਜਾਂਦਾ ਸੀ ਖਾ ਜਾਂਦਾ ਸੀ ਧਰਤੀ ਵਿੱਚ ਚਲਾ ਜਾਂਦਾ ਸੀ ਪਰ ਪਾਣੀ ਜ਼ਹਿਰੀਲਾ ਹੋ ਗਿਆ ਜ਼ਹਿਰੀਲਾ ਹੋਣ ਦੇ ਨਾਲੀਆਂ ਪੱਕੀਆਂ ਹੋ ਗਈਆਂ ਉਹ ਪਾਣੀ ਸਿੱਧਾ ਟੋਪੇ ਦੇ ਵਿੱਚ ਜਾਂਦਾ ਉਹ ਧਰਤੀ ਦੇ ਰੋਮ ਬੰਦ ਕਰ ਦਿੰਦਾ ਧਰਤੀ ਦੇ ਰੋਮ ਬੰਦ ਹੋਣ ਦੀ ਬਜਾਏ ਪਾਣੀ ਧਰਤੀ ਦੇ ਵਿੱਚ ਸਿਵਮਣੋ ਬੰਦ ਹੋ ਗਿਆ ਪਾਣੀ ਦੀ ਬੇਸਟਿੰਗ ਜ਼ਿਆਦਾ ਹੋ ਗਈ ਕਿਉਂਕਿ ਉਹਨਾਂ ਦਾ ਮੂਤਨ ਤੋਂ ਬਾਅਦ ਵੀ ਡੱਬਾ ਦੱਬ ਦਿੰਦਾ ਉਹ 2 3 4 ਲੀਟਰ ਪਾਣੀ ਬੇਸਟ ਹੋ ਜਾਂਦਾ ਉਹ ਨਾਲੇ ਜਾਂਦਾ ਜੀਵ ਜੰਤੂਆਂ ਦੇ ਪੀਣ ਲਈ ਪਾਣੀ ਬਰਬਾਦ ਹੋ ਗਿਆ ਅੱਗੇ ਜੀਵ ਜੰਤੂ ਆਮ ਨਾਲੀਆਂ ਦੇ ਵਿੱਚ ਪਾਣੀ ਪੀਣ ਦੇਦੇ। ਅੱਜ ਨਾਲੀ ਦੇ ਵਿੱਚ ਪੀਣਯੋਗ ਪਾਣੀ ਨਹੀਂ ਰਿਹਾ। ਉਹਨੇ ਬ੍ਰੀਕ ਬ੍ਰੀਕ ਇੰਨੀਆਂ ਗੱਲਾਂ ਦਾ ਚਾਨਣਾ ਪਾਇਆ ਜੋ ਬਾਕੀ ਸੋਚਣ ਲਈ ਮਜਬੂਰ ਕਰਦੀਆਂ ਦੀਆਂ। ਵੀ ਅਸੀਂ ਲੋਕ ਕਿੱਧਰ ਨੂੰ ਚਲੇ ਜਾਏ? ਅਸੀਂ ਕਹੀ ਜਿਹਾ ਜ਼ਹਿਰ ਗਲੀਆਂ ਨਾਲੀਆਂ ਦੇ ਵਿੱਚ ਖੜੀ ਕਰਤੀ ਜੋ ਵਰਤੋਂ ਦੇ ਯੋਗ ਨਹੀਂ। ਜੋ ਤੁਸੀਂ ਅੱਜ ਵੈਸੇ ਵੀ ਆਪਾਂ ਸਿਆਣੇ ਕਿਸੇ ਗਲੀ ਤੰਗ ਹੋਵੇ ਆਪਾਂ ਤੁਰਕੇ ਦੇ ਵਿੱਚ ਵੀ ਲੰਘ ਨਹੀਂ ਸਕਦੇ ਕਿਉਂਕਿ ਲੋਕਾਂ ਦੇ ਫਲੈਸ਼ ਵਾਲੇ ਪਾਪ ਬਾਸੂ ਦੇ ਪਾਪਆਂ ਗਲੀ ਦੇ ਵਿੱਚ ਛੱਡੇ ਹੋਏ ਨੇ ਉਹ ਜਦ ਆਪਾਂ ਤੁਰਕੇ ਜਾਂਦੇ ਆਪਾਂ ਨੂੰ ਬਦਬੂ ਮਾਰਦੀ ਆ ਜਿਹਦਾ ਪੱਕਾ ਰਸਤਾ ਰੋਜ਼ ਦਾ ਉਹ ਜੀ ਆਤ ਪੈਂਦੀ ਆ ਤੁਸੀਂ ਕਿਸੇ ਤੰਗ ਗਲੀ ਦੇ ਵਿੱਚ ਆਮ ਵਗ ਜਿਓ ਤੁਹਾਨੂੰ ਪਤਾ ਲੱਗੂ ਵੀ ਹਾਂ ਜਰ ਇੱਥੇ ਬਹੁਤ ਭੜਾ ਮੁਸ਼ਕ ਮਾਰਿਆ ਉਹ ਪਾਈਪਾਂ ਦੇ ਕਰ ਉਹ ਕਹਿੰਦਾ ਸਰਕਾਰ ਦੀ ਮਤ ਵੱਜ ਗਈ ਇਹ ਚੀਜ਼ਾਂ ਨੂੰ ਜਿਆਦਾ ਪ੍ਰਫਲਤ ਕਰਨ ਲੱਗੀ ਪਰ ਜੋ ਕਰਾਉਂਦਾ ਰੱਬ ਕਰਾਉਂਦਾ ਜਿੱਦੇ ਇਹਨਾਂ ਦੀ ਬਰਬਾਦੀ ਆਊਗੀ ਤੇ ਬਣ ਦੇ ਢਾਣ ਹੈ ਜਿੱਦਾਂ ਦੋ ਦੇਖਿਆ ਜਾਣਗੇ ਉਹ ਇਹ ਗੱਲ ਕਹਿੰਦਾ ਅੱਗੇ ਲੋਕ ਬਾਹਰ ਜਾਂਦੇ ਤੇ ਉਸ ਹੱਬ ਨਾਲ ਥੋੜਾ ਖਾਂਦੇ ਤੇ ਉਹਨੂੰ ਹਾਜ਼ਮ ਕਰਦੇ ਤੇ ਹੁਣ ਲੋਕ ਖਾਈਆਂ ਦੇ ਅੰਦਰੇ ਜਾਂਈਆਂ ਦੇ ਨੇ ਖਾਈਆਂ ਦੇ ਅੰਦਰੇ ਜਾਈ ਜਾਂਦੇ ਨੇ ਕੋ ਖਾਣ ਕੰਮਕਾਰ ਕੋਈ ਹੈ ਨਹੀਂ ਖਾਣ ਪੀਣ ਦੀ ਖਰਾਕ ਉਹਦੋਂ ਵੀ ਜ਼ਿਆਦਾ ਵਧ ਗਈ। ਯਾਰ ਬਹੁਤ ਬ੍ਰੀਤੀ ਗੱਲਾਂ ਸੁਣ ਕੇ ਉਹ ਬੰਦਾ ਇੱਕ ਰੱਬੀ ਰੂਹ ਵਾਲਾ ਸੀ। ਉਹਦੇ ਗੱਲਾਂ 'ਚ ਵੀ ਦਮ ਸੀ। ਤੇ ਉਹ ਸਰਕਾਰਾਂ ਬਾਰੇ ਵੀ ਬਹੁਤ ਕੁਝ ਕਿਤੇ ਉਹਦੀ ਫੇਰ ਉਹ ਚੀਜ਼ ਤੇ ਵੀਡੀਓ ਪਾਵਾਂਗੇ। ਪਰ ਆ ਗੱਲ ਤਾਂ ਮੈਂ ਜੋ ਸਰਕਾਰ ਅੱਜ ਥੌਂ ਥੌਂ ਨਹੀਂ ਪੱਥਰ ਪਾ ਰਹੀ ਐ ਜਿਵੇਂ ਮੌਂਡ ਮੰਡੀ ਕਾ ਸਕੂਲ ਦੇ ਕਮਰਿਆਂ ਦਾ ਰੌਲਾ ਪਿਆ ਐ ਮੈਂ ਲੇਕ ਪੁਰਾਣੇ ਕਮਰੇ ਬਣੇ ਹੋਏ ਨੇ। ਉਹਨਾਂ ਦਾ ਨਹੀਂ ਪੱਥਰ ਉਥੇ ਬੱਗ ਉਹ ਚੱਕਣ ਤੋਂ ਕੱਪੜਾ ਵੀ ਅਸੀਂ ਬਣਾਤੇ ਜੀ ਉਹ ਲੋਕਾਂ ਨੇ ਕਿਰਕ ਦੀ ਬਹੁਤ ਅਨਸਲਟ ਕੀਤੀ ਐਸੇ ਤਰ੍ਹਾਂ ਪੁਰਾਣੇ ਬਣੇ ਬਾਥਰੂਮ ਬਖਾਨੇ ਕਮਰੇ ਉਹਨਾਂ ਦੇ ਤਾਂ ਘਾਟਰ ਕਰੀ ਜਾਂਦੇ ਨੇ ਹੁਣ ਉਹ ਸਰਕਾਰ ਕੀ ਦੇ ਰਹੀ ਆ ਸਾਡੀ ਕੌਮ ਪਾਰਟੀਆਂ ਚ ਵੰਡੀ ਗਈ ਮੌਕੇ ਦੀ ਸਰਕਾਰ ਤੇ ਬਾਹਰਲੇ ਲੋਕ ਆ ਕੇ ਰਾਜ ਕਰਨ ਲਾ ਕੇ ਉਹ ਪੁੱਠੇ ਸਿੱਧੇ ਅਬ ਝੰਡੇ ਘਟਣ ਲੱਗੀ ਪਈ ਐ ਬਸ ਬੱਲੇ ਬੱਲੇ ਸਾਵਾ ਸਹਿਰੀ ਦੀ ਚੀਚ ਆਪਣੀ ਲੈਣਾ ਆ ਪੈ ਲੱਗੀ ਪਈ ਆ ਪਰ ਸਾਡਾ ਹਾਲਾਤ ਕੋਈ ਦੇਖ ਨਹੀਂ ਰਿਹਾ ਪੰਜਾਬ ਕਿੱਧਰ ਨੂੰ ਜਾ ਰਿਹਾ ਰੋਜ਼ ਗੈਂਗਵਾਰ ਤੇ ਰੋਜ਼ ਐਨਕਾਊਂਟਰ ਰੋਜ਼ ਪਰਚੇ ਪਰਚੇ ਤਾਂ ਲੜੀਓ ਤੋੜਤੀ ਸਰਕਾਰ ਨੇ ਮਨ ਲਾ ਜੇ ਕਿਸੇ ਨੇ ਕੁਝ ਕਹਿਦਾ ਵੀ ਪਰਚਾ ਹੈ ਨਹੀਂ ਪਤਾ ਕਿਹਾਂ ਜਾਂ ਤੜਕੇ ਨੂੰ ਪਰਚਾ ਹੋਇਆ ਪਿਆ ਹੋਵੇ ਪਰਚਿਆਂ ਦੀ ਜੋਰ ਆ ਪਰਚਾ ਬਾਰੇ ਵੀ ਕਿਤੇ ਨੇ ਸਰਕਾਰ ਦਾ ਚਾਣਣਾ ਪਾਵਾਂਗੇ ਵੀ ਇਹਨਾਂ ਦਾ ਕੀ ਕੋਈ ਚੱਲ ਰਿਹਾ ਕੱਲੇ ਕੱਲੇ ਐਮਐਲਏ ਦੀ ਮਨ ਲਾ ਮੈਂ ਵੀ ਡਿਟੇਲ ਬਣਾ ਰਿਹਾ ਵੀ ਇਹਨਾਂ ਨੇ ਕਿਹੜੇ ਐਮਐਲਏ ਨੇ ਕਿੰਨੇ ਪਰਚੇ ਕਿਹੜੀ ਕਿਹੜਾ ਸੱਚਾ ਝੂਠਾ ਹਰ ਇੱਕ ਚੀਜ਼ ਤੇ ਆਪਾਂ ਪੂਰਾ ਗਿਆਨ ਤੇ ਸਰਚ ਕਰ ਰਹੇ ਹਾਂ ਤੇ ਆਹ ਜਿਹੜੀ ਜੀਅ ਅਸੀਂ ਇਹਦੇ ਤੁਸੀਂ ਵੀ ਲੋਕ ਗੌਰ ਕਰੋ ਤੇ ਸੋਚੋ ਵੀ ਆਉਣ ਵਾਲੇ ਸਮੇਂ 'ਚ ਸਾਡੇ ਤੇ ਭਾਰੂ ਹੋ ਤੇ ਰੱਬ ਸਾਡੇ ਤੇ ਗੱਲੋਂ ਨਾਰਾਜ਼ ਆ ਸਾਡੇ ਗੁਰੂ ਪੀਰ ਫਕੀਰ ਸਤੂਏ ਗੱਲਾਂ ਕਰਕੇ ਪਰੇ ਭੱਜ ਰਹੇ ਨੇ ਵੀ ਜੋ ਅਸੀਂ ਸਾਰਾ ਕੁਝ ਆਪਣੇ ਕਮਰਿਆਂ ਤੇ ਅਬਦੇ ਰਸੋਈਆਂ ਦੇ ਨਾਲ ਲੈ ਕੇ ਬਣਾਤੀਆਂ ਚੀਜ਼ਾਂ ਤੇ ਰੱਬ ਨੂੰ ਤੇ ਗੁਰੂ ਦੇਵ ਤੇ ਕਿਸੇ ਫਕੀਰ ਨੂੰ ਅੰਦਰ ਬੈਠਣ ਜੋਗੀ ਜਗ੍ਹਾ ਨਹੀਂ ਛੱਡੀ ਤੇ ਮਸਕ ਦਾ ਘਰ ਆਪਣੇ ਘਰ ਦੇ ਵਿੱਚ ਪੈਦਾ ਕਰ ਲਿਆ